ਮੇਰਾ ਨਾਮ ਗੁਰਵਿੰਦਰ ਕੌਰ ਆ। 27 ਮਾਰਚ ਨੂੰ ਗਏ ਸੀ ਉਹ ਛੁੱਟੀ ਕੱਟ ਕੇ ਇੱਥੋਂ। ਉਸ ਤੋਂ ਬਾਅਦ ਕੱਲ੍ਹ 2:30 ਵਜੇ ਉਹਨਾਂ ਦਾ ਫੋਨ ਆਇਆ ਸੀ, ਵੀਡੀਓ ਕਾਲ ਤੇ ਗੱਲ ਕੀਤੀ। ਮੇਰੇ ਬੇਟੇ ਨੇ ਛੋਟੇ ਨੇ ਵੀ ਕੀਤੀ। ਕਹਿੰਦੇ ਕਿ ਆਪਰੇਸ਼ਨ ਤੇ ਚੱਲੇ, ਤਿਆਰ ਆ। ਸਭ ਕੁਝ ਦੱਸਣ ਡੇ, ਗੱਡੀਆਂ ਦੱਸੀਆਂ ਉਹਨਾਂ ਨੇ, ਬਾਰਿਸ਼ ਹੋਈ ਉਹ ਦੱਸਣ ਡੇ ਬੇਟੇ ਨੂੰ ਕਿ ਪਾਣੀ ਆ, ਗਨ ਵੱਲੋਂ ਦੱਸਣ ਡੇ ਕਿ ਆਹ ਸ਼ੂਟ ਆ, ਬੋਲਦੇ ਆ ਕਿ ਪਾਪਾ ਸ਼ੂਟ ਆ ਏ, ਇੱਦਾਂ ਦੱਸਦੇ ਪਏ। ਬਾਅਦ ਵਿੱਚ ਕਹਿੰਦੇ ਕਿ ਹੁਣ ਆਪਾਂ ਚੱਲੇ ਆ ਤੇ ਤੈਨੂੰ ਬਾਅਦ ਵਿੱਚ ਕਾਲ ਕਰਾਂਗਾ। ਉਸ ਤੋਂ ਬਾਅਦ ਮੈਨੂੰ ਕੋਈ ਕਾਲ ਨਹੀਂ ਆਈ। ਫਿਰ ਰਾਤ 9:30, 10 ਵਜੇ ਇੱਥੇ ਪਿੰਡ ਫੋਨ ਆਇਆ ਸਾਡੇ ਪਾਪਾ ਜੀ ਨੂੰ। ਉਹ ਕਹਿੰਦੇ ਕਿ ਇੱਦਾਂ ਗੋਪੀ ਸ਼ਹੀਦ ਹੋ ਗਿਆ।
ਬਸ, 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 ਬਸ ਮੇਰੀ ਭੈਣ, ਬਸ, ਬਸ।
ਕਹਿੰਦੇ ਕਿ ਉਹ, ਹਾਂਜੀ, ਆਪਰੇਸ਼ਨ ਤੇ ਗਏ ਤੇ ਗੱਡੀ ਸਲਿੱਪ ਹੋ ਗਈ, ਉਹਦੇ ਕਰਕੇ ਡਿੱਗ ਗਈ ਖੱਡ 'ਚ ਤੇ ਉਹਨਾਂ ਨੂੰ ਸੱਟਾਂ ਲੱਗੀਆਂ। ਪਹਿਲਾਂ ਤਾਂ ਸੱਟਾਂ ਬੋਲਦੇ ਸੀ, ਫਿਰ ਬਾਅਦ ਵਿੱਚ ਕਹਿੰਦੇ ਕਿ ਸ਼ਹੀਦ ਹੋ ਗਿਆ, ਲਖਵਿੰਦਰ ਸਿੰਘ ਨੂੰ ਦੱਸ ਦਿੱਤਾ ਵਾ ਸਾਰਾ ਕੁਛ, ਤੇ ਉਹਨਾਂ ਨੂੰ ਪੁੱਛ ਲਓ। ਮੈਨੂੰ ਨਹੀਂ ਦੱਸਿਆ ਉਹਨਾਂ ਨੇ ਕੁਝ। ਮੈਨੂੰ ਨਹੀਂ ਪਤਾ ਕਿੰਨੇ ਵਜੇ ਦੀ ਜੇ।
ਫੋਨ ਕਿੰਨੇ ਵਜੇ ਆਇਆ ਸੀ?
ਮੈਨੂੰ 2:30 ਵਜੇ, 2:45 ਵਜੇ ਆਇਆ ਸੀ ਫੋਨ। 10 ਮਿੰਟ ਗੱਲ ਹੋਈ ਮੇਰੀ, ਉਹ ਤਿਆਰ ਬੈਠੇ ਸੀ, ਗੱਡੀਆਂ ਸਟਾਰਟ ਸੀ। ਬਸ ਥੋੜ੍ਹੇ ਟਾਈਮ ਮੇਰੇ ਨਾਲ ਗੱਲ ਕੀਤੀ, ਉਸ ਤੋਂ ਬਾਅਦ ਨਹੀਂ ਕੀਤੀ। ਹਾਂਜੀ, ਉੱਥੇ ਗਏ, ਆਪਰੇਸ਼ਨ ਤੇ ਗਏ, ਰੋਜ਼ ਹੀ ਜਾਂਦੇ ਸੀ, ਰਾਤ ਵੀ ਜਾਂਦੇ, ਸਵੇਰੇ ਵੀ ਜਾਂਦੇ ਸੀ। ਮੈਂ ਉਹਨਾਂ ਲੇਟ ਹੀ ਆਉਣਾ, ਲੇਟ ਹੀ ਕਾਲ ਕਰਨੀ ਆ ਬਾਅਦ ਵਿੱਚ। ਰਾਤ ਮੈਨੂੰ ਫੋਨ ਨਹੀਂ ਆਇਆ ਉਹਨਾਂ ਦਾ। ਮੇਰੇ ਦੋ ਬੇਟੇ, ਇੱਕ ਦਾ ਨਾਂ ਗੁਰਬਾਜ ਸਿੰਘ, ਇੱਕ ਦਾ ਨਾਂ ਗੁਰਸਾਹਿਬ ਸਿੰਘ ਆ।
ਮਾਰਚ ਮਹੀਨੇ ਛੁੱਟੀ ਕੱਟ ਕੇ ਗਿਆ ਗੁਰਪ੍ਰੀਤ। ਹਾਂਜੀ।
ਕਦੋਂ ਫੋਨ ਆਇਆ ਤੇ ਕਿੰਨਾ ਚਿਰ ਕੀ ਕਹਿ ਕੇ ਗਿਆ ਘਰ?
ਘਰ ਨਹੀਂ ਕੁਛ ਵੀ ਕਹਿ ਗਿਆ। ਕੱਲ੍ਹ ਆਪਣੇ ਬੱਚਿਆਂ ਨਾਲ ਗੱਲ ਕੀਤੀ ਆ ਉਹਨਾਂ ਨੇ ਵੀਡੀਓ ਕਾਲ 'ਚ। ਜਦੋਂ ਚੱਲੇ ਆ ਨਾ ਗੱਡੀ 'ਚ, ਉਦੋਂ ਆਪਣੇ ਬੱਚਿਆਂ ਨਾਲ ਵੀਡੀਓ ਕਾਲ ਕੀਤੀ, ਆਪਣਾ ਖਾਣਾ ਵਿਖਾ ਲਿਆ, ਆਪਣਾ ਉਹਨਾਂ ਉੱਤੇ ਹੈਲਪਰ ਪਾਇਆ ਦਾ ਸੀ, ਉਹ ਵਿਖਾ ਲਿਆ। ਆਪਣੇ ਬੱਚਿਆਂ ਨਾਲ ਗੱਲ ਹੋਈ ਆ ਉਹਦੀ ਜਦੋਂ ਜਾਣ ਲੱਗਿਆ। ਗੱਲ ਨਹੀਂ ਹੁਣ ਕੋਈ ਹੈ ਕਿ ਆਪਣੇ ਬੱਚਿਆਂ ਨਾਲ ਗੱਲ ਕਰਕੇ ਚੱਲ ਗਿਆ। ਹਾਏ, ਆਪਣੇ ਘਰ ਦੀ ਨੂੰ ਕਹਿੰਦਾ ਸੀ, ਮੈਂ ਫਿਰ ਆ ਕੇ ਨਾ ਸ਼ਾਮਾਂ ਨੂੰ ਫੋਨ ਕਰਾਂਗਾ ਤੁਹਾਨੂੰ। ਹਾਏ।
ਕਿਹੜੀ ਜਗ੍ਹਾ ਗਿਆ ਸੀ ਉਹ?
ਜਗ੍ਹਾ ਦਾ ਨਹੀਂ। ਹਾਂ, ਸ੍ਰੀਨਗਰ ਹੀ, ਡਿਊਟੀ ਸ੍ਰੀਨਗਰ ਕਰਦਾ ਏ।
ਤੁਹਾਨੂੰ ਫਿਰ ਕੀ ਫੋਨ ਆਇਆ?
ਮੈਨੂੰ ਫੋਨ ਆਇਆ, ਮੈਂ ਫੋਨ ਨਹੀਂ ਕੀਤਾ। ਮੈਨੂੰ ਫੋਨ ਆਇਆ, ਮੈਂ ਚੁੱਕਿਆ ਆ ਤੇ ਮੈਂ ਨਹੀਂ ਗੱਲ ਕੀਤੀ। ਮੈਂ ਉਹਨਾਂ ਦੇ ਡੈਡੀ ਨੂੰ ਫੜਾਤਾ ਫੋਨ, ਫਿਰ ਡੈਡੀ ਨਾਲ ਗੱਲ ਹੋਈ ਹੈ। ਗੱਲ ਇਹ ਵੀ ਤੁਹਾਡਾ ਬੇਟਾ ਸ਼ਹੀਦ ਹੋ ਗਿਆ। ਹਾਂਜੀ, ਮੇਰਾ ਪੁੱਤ ਦੇਸ਼ ਦੇ ਸ਼ਹੀਦ ਹੋ ਗਿਆ। ਮੇਰਾ ਪੁੱਤ ਦੇਸ਼ ਦੀ ਰੱਖਿਆ ਕਰਨ ਗਿਆ, ਸ਼ਹੀਦ ਹੋ ਗਿਆ ਮੇਰਾ ਪੁੱਤ। ਹਾਂ, ਤੇ ਦੋ ਬੱਚੇ ਨੇ, ਦੋ ਬੱਚੇ ਨੇ, ਆਸਰਾ ਕੋਈ।
ਮੇਰੇ ਕਨਸਟੀਚੁਐਂਸੀ 'ਚ ਹੀ ਸਰਾਵਾਂ ਪਿੰਡ ਤੋਂ ਸਰਦਾਰ ਗੁਰਪ੍ਰੀਤ ਸਿੰਘ, ਜਿਨ੍ਹਾਂ ਦੀ ਡਿਊਟੀ ਅਨੰਤਨਾਗ ਸੀਗੀ, ਉਹਨਾਂ ਦੇ ਫਾਦਰ ਸਾਹਿਬ ਵੀ ਮਿਲੇ ਆ, ਸਰਦਾਰ ਲਖਵਿੰਦਰ ਸਿੰਘ ਜੀ, ਔਰ ਉਹਨਾਂ ਦਾ ਬੇਟਾ ਜਿਹੜਾ ਦੇਸ਼ ਵਾਸਤੇ ਸ਼ਹੀਦ ਹੋਇਆ।
ਬੜੀ ਇਸ ਵਕਤ ਮੈਂ ਇਹ ਕਹਿਣਾ ਕਿ ਦੇਸ਼ ਵਾਸੀਆਂ ਲਈ ਤੇ ਇਹ ਗਰਵ ਦੀ ਗੱਲ ਹੈ ਕਿ ਸਾਡੇ ਜਿਹੜੀ ਪੰਜਾਬ ਦੀ ਧਰਤੀ ਦਾ ਪੁੱਤ ਜਿਹੜਾ ਆਪਣੇ ਦੇਸ਼ ਲਈ ਸ਼ਹੀਦ ਹੋਇਆ, ਪਰ ਕਿਤੇ ਨਾ ਕਿਤੇ ਪਰਿਵਾਰ ਲਈ ਜਿਹੜਾ ਬੜਾ ਵੱਡਾ ਘਾਟਾ ਹੋ ਜਾਂਦਾ। ਉਹਨਾਂ ਦੇ ਛੋਟੇ ਛੋਟੇ ਦੋ ਬੱਚੇ ਆ, ਸਾਡੀ ਭੈਣ ਆ, ਛੋਟੀ ਏਜ ਆ ਗੁਰਪ੍ਰੀਤ ਸਾਡੇ ਭਰਾ ਦੀ, 32 ਕੁ ਸਾਲ ਦੇ ਜੇ ਉਮਰ ਸੀਗੀ ਔਰ ਤਕਰੀਬਨ 9 ਸਾਲ ਉਹਨਾਂ ਨੂੰ, 9-10 ਸਾਲ ਇਸ ਡਿਊਟੀ ਕਰਦਿਆਂ ਹੋ ਗਏ ਆ। ਔਰ ਮੈਂ ਅੱਜ ਇਹ ਗੱਲ ਕਹਿਣ ਤੋਂ ਵੀ ਗੁਰੇਜ਼ ਨਹੀਂ ਕਰਦਾ ਕਿ ਅੱਜ ਸਰਦਾਰ ਲਖਵਿੰਦਰ ਸਿੰਘ ਇੱਥੇ ਹੀ ਆ, ਤੁਸੀਂ ਦੇਖੋਗੇ ਉਹ ਸਾਡੇ ਪੰਜਾਬ ਦਾ ਕਿਸਾਨ ਹੈ, ਜਿਹੜਾ ਇੱਥੇ ਪੈਲੀਆਂ 'ਚ ਜੂਝਦਾ, ਜਿਹੜਾ ਆਪਣੀ ਪੰਜਾਬ ਦੀ ਜਿਹੜੀ ਧਰਤੀ ਆ ਉਹਦੇ ਤੇ ਆਪਣੇ ਪਸੀਨੇ ਦੇ ਨਾਲ ਅੰਨ ਪੈਦਾ ਕਰਦਾ। ਔਰ ਸਰਦਾਰ ਲਖਵਿੰਦਰ ਸਿੰਘ ਇੱਥੇ ਲੋਕਾਂ ਦੀ ਭੁੱਖ ਮਿਟਾਉਣ ਲਈ ਲੜਾਈ ਲੜਦਾ, ਪੰਜਾਬ ਦਾ ਕਿਸਾਨ, ਔਰ ਉਹਨਾਂ ਦੇ ਸੁਪੁੱਤਰ ਸਰਦਾਰ ਗੁਰਪ੍ਰੀਤ ਸਿੰਘ ਦੇਸ਼ ਵਾਸਤੇ ਆਪਣੀ ਸ਼ਹਾਦਤ ਦਿੱਤੀ ਆ। ਸੋ ਅੱਜ ਇਹ ਬੜਾ ਕਲੀਅਰ ਮੈਸੇਜ ਇਹਨਾਂ ਸਾਰੀਆਂ ਸਰਕਾਰਾਂ, not even single ਇੱਕ ਪਾਰਟੀ ਦੀ ਗੱਲ ਨਹੀਂ ਕਰਦਾ, ਸਾਰੀਆਂ ਪਾਰਟੀਆਂ ਨੂੰ, ਚਾਹੇ ਕੱਲ੍ਹ ਨੂੰ ਕਾਂਗਰਸ ਸੈਂਟਰ 'ਚ ਆ ਜਾਏ, ਮੈਂ ਕਾਂਗਰਸ ਦਾ ਵਿਧਾਇਕ ਹਾਂ, ਪਰ ਹਮੇਸ਼ਾ ਖੁੱਲ੍ਹ ਕੇ ਬੋਲਣ ਵਾਲਾ ਜਿਹੜਾ ਲੀਡਰ ਆ, ਔਰ ਕਿਸੇ ਦੀ ਵੀ ਗਵਰਨਮੈਂਟ ਆਵੇ, ਸਾਡਾ ਉਹ ਕਿਸਾਨ ਆ ਜਿਹਨੇ ਸਾਡੇ ਮੁਲਕ ਦਾ ਢਿੱਡ ਭਰਿਆ। ਜਦੋਂ ਬਾਕੀ ਸੂਬਿਆਂ ਦੀਆਂ ਜ਼ਮੀਨਾਂ ਬੰਜਰ ਸੀਗੀਆਂ, ਉਦੋਂ ਪੰਜਾਬ ਦੀ ਧਰਤੀ ਨੇ ਹਿੰਦੁਸਤਾਨ ਦੇ ਲੋਕਾਂ ਦਾ ਪੇਟ ਭਰਿਆ। ਔਰ ਅੱਜ ਦੂਜੇ ਸੂਬਿਆਂ ਦੀ ਧਰਤੀ ਜਿਹੜੀ ਆ, ਉਹ ਵੀ ਉਪਜਾਊ ਹੋ ਗਈ, ਜਿਹਦੇ ਕਰਕੇ ਅੱਜ ਪੰਜਾਬ ਨੂੰ ਇਗਨੋਰ ਕੀਤਾ ਜਾ ਰਿਹਾ। ਅੱਜ ਇਹ ਮੈਂ ਗੱਲ ਕਹਾਂਗਾ ਕਿ ਸਾਡੇ ਪੰਜਾਬ ਦਾ ਕਿਸਾਨ ਔਰ ਉਸੇ ਕਿਸਾਨ ਦਾ ਪੁੱਤ ਸਾਡੇ ਦੇਸ਼ ਵਾਸਤੇ ਸ਼ਹੀਦ ਹੋਇਆ। ਸੋ ਮੈਂ ਇਹ ਸਾਰੀਆਂ ਸਰਕਾਰਾਂ ਨੂੰ ਬੇਨਤੀ ਕਰਾਂਗਾ ਕਿ ਜਿੱਥੇ ਸਾਡੇ ਨੌਜਵਾਨ ਭਰਾ ਬਾਰਡਰਾਂ ਦੇ ਉੱਤੇ ਸ਼ਹਾਦਤਾਂ ਦੇ ਰਹੇ ਨੇ, ਉੱਥੇ ਘੱਟੋ ਘੱਟ ਇੰਨਾ ਕੁ ਰਹਿਮ ਕਰੋ ਕਿ ਸਾਨੂੰ ਇਹਨਾਂ ਬਾਰਡਰਾਂ ਦੇ ਉੱਤੇ ਸਰਕਾਰਾਂ ਦੇ ਨਾਲ ਮੱਥਾ ਨਾ ਲਾਉਣਾ ਪਏ। ਆਹ ਤੁਸੀਂ ਸਰਦਾਰ ਲਖਵਿੰਦਰ ਸਿੰਘ, ਉਹਨਾਂ ਦੇ ਫਾਦਰ ਨੇ, ਇਹ ਉਹਨਾਂ ਦੇ ਬ੍ਰਦਰ ਖੜ੍ਹੇ ਨੇ ਇੱਥੇ। ਮੈਨੂੰ ਕੋਈ ਵੀ ਸਰਕਾਰ ਹੋਵੇ, ਚਾਹੇ ਅੱਜ ਬੀਜੇਪੀ ਦੀ ਹੈ, ਚਾਹੇ ਕੱਲ੍ਹ ਨੂੰ ਕਾਂਗਰਸ ਆ ਜੇ, ਚਾਹੇ ਕੋਈ ਹੋਰ ਆ ਜੇ, ਪਰ ਇੱਕ ਗੱਲ ਹਮੇਸ਼ਾ ਇਹਨਾਂ ਸਰਕਾਰਾਂ ਨੂੰ ਯਾਦ ਰੱਖਣੀ ਚਾਹੀਦੀ ਹੈ, ਇਹ ਉਹੀ ਕਿਸਾਨ ਨੇ ਜਿਹੜੇ ਆਪਣੀ ਖੂਨ ਪਸੀਨੇ ਦੇ, ਜਿੰਨੇ ਵੀ ਤੁਸੀਂ ਇੱਥੇ ਕਿਸਾਨ ਖੜ੍ਹੇ ਆ, ਝਾਤੀ ਮਾਰੋ, ਕਿੰਨੇ ਡਿਗਰੀ ਟੈਂਪਰੇਚਰ ਆ, ਪੈਲੀਆਂ ਦੇ ਵਿੱਚ ਆਪਣਾ ਖੂਨ ਪਸੀਨਾ ਵਹਾ ਕੇ ਔਰ ਹਿੰਦੁਸਤਾਨ ਦੇ ਲੋਕਾਂ ਦਾ ਪੇਟ ਪਾਲ ਰਹੇ ਆ ਔਰ ਇਹਨਾਂ ਦੇ ਬੱਚੇ ਬਾਰਡਰਾਂ ਤੇ ਲੜਾਈ ਲੜ ਰਹੇ ਆ। ਉੱਥੇ ਲੀਡਰਾਂ ਦੇ ਬੱਚੇ ਬਾਰਡਰਾਂ ਤੇ ਨਹੀਂ ਗਏ। ਉੱਥੇ ਸੈਂਟਰ 'ਚ ਬੈਠੇ ਵਜ਼ੀਰ ਜਿਹੜੇ ਇੱਥੇ ਆ ਕੇ ਨੈਗੋਸ਼ੀਏਸ਼ਨਸ ਕਰਦੇ ਸੀਗੇ, ਉਹਨਾਂ ਦੇ ਬੱਚੇ ਬਾਰਡਰਾਂ ਤੇ ਨਹੀਂ ਆ। ਅੱਜ ਇਹਨਾਂ ਦਾ ਬੇਟਾ 32 ਸਾਲ ਦੀ ਉਮਰ ਦੇ ਵਿੱਚ ਸ਼ਹਾਦਤ ਪਾ ਗਿਆ ਆਪਣੇ ਮੁਲਕ ਵਾਸਤੇ। ਸੋ ਰਹਿਮ ਕਰਨ ਸਰਕਾਰਾਂ ਕਿ ਜਿਹੜੇ ਸਾਡੇ ਕਿਸਾਨ ਅੱਜ ਵੀ ਬਾਰਡਰਾਂ ਤੇ ਲੜਾਈ ਲੜੀ ਜਾਂਦੇ ਆ, ਉਹਨਾਂ ਨੂੰ ਘੱਟੋ ਘੱਟ ਇਹਨਾਂ ਸਰਕਾਰਾਂ ਨਾਲ ਲੜਾਈ ਨਾ ਲੜਨੀ ਪਏ। ਉਹ ਬਾਰਡਰਾਂ ਤੇ ਲੜਨ ਨੂੰ ਤਿਆਰ ਨੇ, ਪਰ ਜਦੋਂ ਆਪਣਿਆਂ ਨਾਲ ਲੜਨਾ ਪੈਂਦਾ, ਉਦੋਂ ਦਿਲ ਨੂੰ ਦੁੱਖ ਹੁੰਦਾ। ਸੋ ਮੈਂ ਸਲੂਟ ਕਰਦਾ ਇਹਨਾਂ ਦੇ ਫਾਦਰ ਸਾਹਿਬ ਨੂੰ, ਖਾਸ ਕਰਕੇ ਇਹਨਾਂ ਦੀ ਪਰਿਵਾਰ ਨੂੰ ਔਰ ਖਾਸ ਕਰਕੇ ਸਾਡਾ ਭਰਾ ਗੁਰਪ੍ਰੀਤ ਨੂੰ, ਜਿਨ੍ਹਾਂ ਨੇ ਦੇਸ਼ ਵਾਸਤੇ ਸ਼ਹਾਦਤ ਦਿੱਤੀ।
गुरदासपुर ने अपनी शहादतों की परंपरा को कायम रखते हुए अपना एक और योद्धा, भारतीय सेना की 19 राष्ट्रीय राइफल्स का लांस नायक गुरप्रीत सिंह देश की बलिवेदी पर कुर्बान कर दिया। लांस नायक गुरप्रीत सिंह बहुत ही बहादुर सैनिक था। 6 फुट उसकी हाइट थी और आला दर्जे का खिलाड़ी था। और कल ही 2:30 बजे परिवार से उसकी बात होती है, वीडियो कॉल आती है, पत्नी से बात होती है, बच्चों से बात होती है। मार्च महीने में छुट्टी वो काट कर गया और शाम को जब वो पेट्रोलिंग जा रहा था, तभी वीडियो कॉल करके अपना वाहन, अपनी राइफल्स और दिखा रहा था कि किन हालातों में हमारे जवान जो ड्यूटी दे रहे हैं। और एक इनपुट था आतंकवादियों का, उसी सर्च अभियान पे वो गए और उनका जो वाहन था, उनकी जो गाड़ी थी, क्योंकि पहाड़ी इलाका है, वो स्किप कर गई, काफ़ी गहरी खाई में गिरा। अपने नौ साथियों के साथ, आठ साथी जख्मी हो गए, लेकिन गुरप्रीत सिंह जो है मातृभूमि पर कुर्बान हो गया। आज दुखों का पहाड़ टूटा है। जैसे मेरे भाई ने कहा कि किसान है पिता, अन्नदाता है, लेकिन बेटा सरहद पर कुर्बान हो गया। कुछ नहीं मांगते ये शहीदों के परिवार, सिर्फ सम्मान चाहते हैं। जो मेरे भाई ने बात करी, वो सम्मान ही जो है इन्हें जीने का मकसद प्रदान करता है। मैं सरकारों से अपील करता हूँ कि गुरप्रीत वापस तो नहीं आएगा, लेकिन दो मासूम बच्चे हैं, बच्चे अनाथ हो गए, शहीद की विधवा है, बूढ़ी माँ है, पिता है, एक बेरोजगार भाई है, पूरे परिवार की जिम्मेदारी उसके कंधों पे थी। सरकार उनकी बांह पकड़े, कुछ नहीं दे सकते अपने, सिर्फ सम्मान शहीद परिवार को जो है आगे बढ़ने के लिए प्रेरित करता है। मैं अपनी शहीद सैनिक परिवार सुरक्षा परिषद की तरफ से इस पिता को ये भरोसा दिलाता हूँ कि आपका बेटा वापस तो नहीं दिला सकते, लेकिन ये संस्था चट्टान की तरह इस परिवार के साथ खड़ी है। धन्यवाद।